ਅੱਜ ਪ੍ਰਧਾਨ ਜੀ, ਪੂਰੀ ਬਹੁਜਨ ਸਮਾਜ ਪਾਰਟੀ ਇਕੱਠੀ ਹੋਈ ਹੈ ਨਸ਼ਾ ਵਿਰੁੱਧ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਦੇਖਦਾ ਬਹੁਜਨ ਸਮਾਜ ਪਾਰਟੀ ਤੁਸੀਂ ਕਹਿ ਰਹੇ ਹੋ ਇਕੱਠੀ ਆ, ਵਾਕਈ ਜੇ ਇਕੱਠੀ ਹੋ ਜਾਵੇ ਤਾਂ ਸ਼ਾਇਦ ਕੁਝ ਬਣ ਜਾਵੇ। ਬਹੁਜਨ ਸਮਾਜ ਦੇ ਲੋਕਾਂ ਨੂੰ ਜਿਹੜੇ ਉੱਧਰ ਉੱਧਰ ਤਿੱਤਰੇ ਬਿਤਰੇ ਹੋਏ ਆ, ਜੇ ਸਮਾਜ ਦੀ ਲੜਾਈ ਲੜਨੀ ਹੋਵੇ, ਸਮਾਜ ਦੇ ਖਾਤਰ ਆਪਾਂ ਨੂੰ ਇਕੱਠਾ ਹੋਣਾ ਪੈਣਾ। ਅੱਜ ਨਾ ਸਹੀ ਤਾਂ ਕੱਲ੍ਹ ਇਕੱਠਾ ਹੋਣਾ ਪੈਣਾ। ਜੇ ਆਪਾਂ ਇਕੱਠੇ ਨਹੀਂ ਹੁੰਦੇ ਤਾਂ ਮਾਰ ਪੈਣੀ ਆ ਫਿਰ ਮਜੀਠੇ 'ਚ ਚਾਹੇ ਦਾਰੂ ਪੀ ਕੇ ਮਰਨ ਤਾਂ ਚਾਹੇ ਲੁਧਿਆਣੇ 'ਚ ਡਰੱਗਸ ਪੀ ਕੇ। ਹਾਲਾਂਕਿ ਪੰਜਾਬ ਸਰਕਾਰ ਦੇ ਲੋਕਾਂ ਨੇ, ਮੈਂ ਸਰਕਾਰ ਦਾ ਇੱਕ ਕੰਮ ਤਾਂ ਵਧੀਆ ਕਹੂੰਗਾ, ਜਿਹੜਾ ਨਸ਼ੇ ਦੇ ਵਿਰੁੱਧ ਜਾਂ ਯੁੱਧ ਦੇ ਵਿਰੁੱਧ, ਮਤਲਬ ਨਸ਼ੇ ਦੇ ਵਿਰੁੱਧ ਜਿਹੜਾ ਮੁਹਿੰਮ ਚਲਾਈ ਆ, ਉਹਦੇ ਰਾਹੀਂ ਆ ਜਿਹੜਾ ਕੰਮ ਹੋ ਰਿਹਾ, ਪਰ ਬਹੁਜਨ ਸਮਾਜ ਦੇ ਲੋਕਾਂ ਨੂੰ ਜਾਗਣਾ ਪਊਗਾ ਕਿ ਤੁਹਾਡੀ ਪੰਜਾਬ ਦੇ ਵਿੱਚ ਲਗਭਗ 39% ਆਬਾਦੀ ਹੋਣ ਦੇ ਬਾਵਜੂਦ ਵੀ ਤੁਹਾਡੇ ਉੱਤੇ ਤਸ਼ੱਦਦ ਕਿਉਂ? ਹਰ ਦੇਸ਼ ਦੇ ਵਿੱਚ ਜਿਹੜਾ ਬਹੁਜਨ ਆ, ਉਹ ਰਾਜ ਕਰਦਾ। ਜਿਹੜਾ ਥੋੜਾ ਜੇ 33% ਵਾਲਾ ਬੱਚਾ ਪਾਸ ਹੋ ਜਾਂਦਾ, ਇੱਥੇ ਤਾਂ ਤੁਸੀਂ 39% ਤੁਸੀਂ ਆਪ ਹੋ। ਮੈਂ ਆਪਣੇ ਸਮਾਜ ਦੇ ਲੋਕਾਂ ਨੂੰ ਕਹਿਣਾ ਕਿ ਤੁਹਾਡੇ ਕੋਲੇ ਕੋਈ ਵਿਕਲਪ ਨਹੀਂ ਹੈ, ਤੁਹਾਨੂੰ ਕਿਤੇ ਨਾ ਕਿਤੇ ਇੱਕ ਵਿਕਲਪ ਲੱਭਣਾ ਪੈਣਾ ਔਰ ਬਹੁਜਨ ਸਮਾਜ ਦੇ ਲੋਕਾਂ ਨੂੰ ਇਕੱਠੇ ਹੋਣਾ ਪੈਣਾ। ਅੱਗੇ ਜਦ ਤੱਕ ਤੁਸੀਂ ਇਕੱਠੇ ਨਹੀਂ ਹੁੰਦੇ ਤਾਂ ਉਦੋਂ ਤੱਕ ਤੁਹਾਡਾ ਭਲਾ ਨਹੀਂ ਹੁੰਦਾ। ਔਰ ਮੈਨੂੰ ਲੱਗਦਾ ਕਿ ਜੇ ਸਮਾਜ ਦੇ ਵਿੱਚ ਸਾਡੇ ਲੋਕਾਂ ਦਾ, ਖਾਸ ਕਰਕੇ SC, BC, minority, converted minority ਲੋਕਾਂ ਦਾ ਸਨਮਾਨ ਹੋਇਆ ਤਾਂ ਕਿਤੇ ਨਾ ਕਿਤੇ ਬਹੁਜਨ ਸਮਾਜ ਪਾਰਟੀ ਕਰਕੇ ਹੋਇਆ। ਤੁਸੀਂ ਜਿੰਨੀ ਮਰਜ਼ੀ ਭੈਣ ਜੀ ਨੂੰ ਗਾਲਾਂ ਕੱਢ ਲਓ, ਹੋਰ ਕਿਸੇ ਨੂੰ ਕੱਢ ਲਓ, ਪਰ ਤੁਹਾਡਾ ਅੰਤ ਜਿਹੜਾ ਵਾ ਉਹ ਸਿਰਫ ਬਸਪਾ ਵਾ। ਜੇ ਬਸਪਾ ਜਿੰਨੀ ਕਮਜ਼ੋਰ ਹੁੰਦੀ ਜਾਊਗੀ, ਐਸਸੀ ਸਮਾਜ ਦੇ ਲੋਕਾਂ ਦਾ ਸਨਮਾਨ ਗਿਰਦਾ ਜਾਊਗਾ।
ਜਿਹੜੇ ਵੱਡੀ ਗਿਣਤੀ ਹੋਣੀ ਚਾਹੀਦੀ, ਇਕੱਠ ਹੋਇਆ ਨਹੀਂ ਹੁੰਦਾ।
ਇਹਦਾ ਕਾਰਨ ਹੈ ਕਿ ਸਾਡੇ ਲੋਕ ਜਿਹੜੇ ਆ ਸੰਦੇਸ਼ਾ ਘਰ ਤੱਕ ਨਹੀਂ ਪਹੁੰਚਾਉਂਦੇ ਲੋਕਾਂ ਤੇ। ਅੱਜ ਜਿਹੜਾ 5 ਸਟਾਰ ਹੋਟਲਾਂ 'ਚ ਬੈਠ ਕੇ ਤੁਹਾਡੀਆਂ ਮੀਟਿੰਗਾਂ, ਕਿਤੇ ਜਾ ਕੇ ਸਰਕਟ ਹਾਊਸ ਦੇ ਵਿੱਚ ਬੈਠ ਕੇ ਮੀਟਿੰਗਾਂ ਹੋਣ ਦੇ ਨਾਲ ਤੁਹਾਡਾ ਭਲਾ ਨਹੀਂ ਹੋਣਾ। ਤੁਹਾਡੇ ਲੋਕ ਝੁੱਗੀਆਂ 'ਚ ਰਹਿੰਦੇ ਆ, ਤੁਹਾਡੇ ਲੋਕ ਗਲੀਆਂ 'ਚ ਰਹਿੰਦੇ ਆ, ਤੁਹਾਡੇ ਲੋਕ ਮੁਹੱਲੇ 'ਚ ਰਹਿੰਦੇ ਆ। ਇਹ ਤੁਹਾਡਾ ਸੰਦੇਸ਼ਾ ਜਿਹੜਾ ਵਾ ਬਹੁਜਨ ਸਮਾਜ ਦਾ, ਜਿਹੜਾ ਤੁਸੀਂ ਦੱਸ ਰਹੇ ਹੋ ਕਿ ਇਕੱਠ ਘੱਟ ਹੋਇਆ, ਉਹਦਾ ਇੱਕੋ ਹੀ ਇੱਕ ਕਾਰਨ ਹੈ ਕਿ ਅਸੀਂ ਆਪਣੀ ਗੱਲ ਲੋਕਾਂ ਤੱਕ ਪਹੁੰਚਾਉਣ 'ਚ ਸਫਲ ਨਹੀਂ ਹੋ ਰਹੇ ਹਾਂ, ਕਿਉਂਕਿ ਜਿਹੜੀ ਮੇਨ ਸਟ੍ਰੀਮ ਮੀਡੀਆ ਵਾ ਤੁਹਾਨੂੰ ਕਵਰ ਨਹੀਂ ਕਰਦੀ। ਜਿਹੜੀ ਤੁਹਾਡੀ ਛੋਟੀ ਮੀਡੀਆ ਵਾ ਉਹਨੂੰ ਤੁਹਾਨੂੰ ਨਾਲ ਲੈ ਕੇ ਕਿਤੇ ਨਾ ਕਿਤੇ ਅੱਜ ਤੁਸੀਂ ਬੋਧ ਗਿਆ ਦਾ ਸਮਾਂ ਦੇਖ ਲਓ, ਉੱਥੇ ਜਿਹੜਾ ਹੋਇਆ, ਜੇਕਰ ਛੋਟੀ ਮੀਡੀਆ ਨਾ ਹੁੰਦੀ, ਤੁਹਾਡਾ ਜਿਹੜਾ ਸੋਸ਼ਲ ਮੀਡੀਆ ਨਾ ਹੁੰਦੀ, ਤੁਹਾਡੀ ਗੱਲ ਕਿਤੇ ਨਹੀਂ ਜਾਣੀ ਸੀ। ਤੇ ਇਸ ਕਰਕੇ ਅੱਜ ਜਿਹੜਾ ਤੁਹਾਡੇ ਛੋਟੇ ਲੋਕਾਂ ਦੇ ਨੂੰ ਤਸ਼ੱਦਦ ਹੋ ਰਿਹਾ, ਜੇ ਥੋੜੀ ਬਹੁਤੀ ਲੋਕਾਂ ਤੱਕ ਤੁਹਾਡੀ ਗੱਲ ਆਵਾਜ਼ ਪਹੁੰਚ ਰਹੀ ਹੈ ਤਾਂ ਉਹਦਾ ਕਾਰਨ ਹੈ ਸੋਸ਼ਲ ਮੀਡੀਆ। ਇਹ ਸੋਸ਼ਲ ਮੀਡੀਆ ਦਾ ਸਨਮਾਨ ਕਰਦੇ ਹੋਏ ਇਹਨਾਂ ਨੂੰ ਨਾਲ ਲੈ ਕੇ ਤੁਸੀਂ ਆਪਣੀ ਲੜਾਈ ਲੜਨੀ ਪਊਗੀ।
ਬਹੁਜਨ ਸਮਾਜ ਪਾਰਟੀ ਪੰਜਾਬ, ਮਾਨਯੋਗ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ, ਜਿਨ੍ਹਾਂ ਦੇ ਪਿਛਲੀ 15 ਮਾਰਚ ਨੂੰ ਫਗਵਾੜਾ ਦੀ ਇਤਿਹਾਸਕ ਰੈਲੀ ਜਿਹੜੀ ਸਾਹਿਬ ਕਾਂਸ਼ੀ ਰਾਮ ਦੇ ਜਨਮ ਦਿਨ ਤੇ ਕੀਤੀ ਸੀ, ਉੱਥੇ ਇੱਕ ਅੰਦੋਲਨ ਆਰੰਭਿਆ ਗਿਆ ਸੀ ਪੰਜਾਬ ਸੰਭਾਲੋ ਮੁਹਿੰਮ। ਉਸ ਮੁਹਿੰਮ ਦੇ ਤਹਿਤ ਇਹ ਵੱਡੇ ਜਿਹੜੇ ਪੰਜਾਬ ਦੇ ਅੰਦਰ ਡਰੱਗ ਮਾਫੀਆ ਦਾ ਬਹੁਤ ਵੱਡਾ ਸ਼ੜਯੰਤਰ ਹੈ ਔਰ ਉਹਦੇ ਨਾਲ ਨਾਲ ਐਜੂਕੇਸ਼ਨ ਦਾ ਵੀ ਹੈ ਔਰ ਹੋਰ ਵੀ ਬਹੁਤ ਸਾਰੀਆਂ ਲੋਕ ਮਾਰੂ ਨੀਤੀਆਂ ਪੰਜਾਬ ਸਰਕਾਰ ਦੀਆਂ ਔਰ ਡਰੱਗ ਮਾਫੀਆ ਜਿਹੜਾ ਹੈ, ਇਹ ਉਸੇ ਟਾਈਮ ਜਿਹੜਾ ਕਿ ਜਲਦਬਾਜ਼ੀ ਦੇ ਅੰਦਰ ਪੰਜਾਬ ਸਰਕਾਰ ਨੇ ਵੀ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ, ਜਿਹੜਾ ਕਿ ਖੋਖਲਾ ਸਾਬਤ ਹੋਇਆ। ਪਿਛਲੇ ਦਿਨੀਂ ਜਿਹੜੀਆਂ ਮਜੀਠੀਆ ਦੇ ਅੰਦਰ 25 ਕੀਮਤੀ ਜਾਨਾਂ ਗਈਆਂ, ਇਹ ਤੋਂ ਪਤਾ ਚੱਲਦਾ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸੀ, ਉਹ ਇੱਕ ਸਿਰਫ ਡਰਾਮੇਬਾਜ਼ੀ ਸੀ ਲੋਕਾਂ ਨੂੰ ਭਰਮਾਉਣ ਦੇ ਲਈ, ਔਰ ਇਸ ਕਰਕੇ ਬਹੁਜਨ ਸਮਾਜ ਪਾਰਟੀ ਨੇ ਸੜਕਾਂ ਤੇ ਉਤਰਨ ਦਾ ਤਹੱਈਆ ਕੀਤਾ ਹੈ। ਔਰ ਪੰਜਾਬ ਦੇ ਆਵਾਮ ਨੂੰ ਅਸੀਂ ਸੱਦਾ ਪੱਤਰ ਦਿੰਦੇ ਹਾਂ ਕਿ ਪੰਜਾਬ ਦੇ ਲੋਕੋ, ਇਕੱਠੇ ਹੋ ਜਾਓ ਔਰ ਬਹੁਜਨ ਸਮਾਜ ਪਾਰਟੀ ਦੀ ਆਰੰਭੀ ਗਈ ਮੁਹਿੰਮ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਆਪਾਂ ਸਾਰੇ ਇਕੱਠੇ ਹੋ ਕੇ ਇਹ ਜਿਹੜੀ ਸਭ ਤੋਂ ਵੱਡੀ ਲਿਆਮਤ ਹੈ, ਜਿਹੜੀ ਕਿ ਰਾਜਨੀਤਿਕ ਤੌਰ ਤੇ ਔਰ ਪੁਲਿਸ ਤੰਤਰ ਦੇ ਨਾਲ ਜਿਹੜਾ ਮਿਲੀ ਭੁਗਤ ਦੇ ਨਾਲ ਇਹ ਚੱਲਦਾ।
ਡੀਸੀ ਨੂੰ ਮੰਗ ਪੱਤਰ ਦਿੱਤਾ ਜਾਊਗਾ।
ਅੱਜ ਜਿਹੜਾ ਇਸ ਦੇ ਖਿਲਾਫ ਡੀਸੀ ਨੂੰ, ਮਾਨਯੋਗ ਗਵਰਨਰ ਰਾਜਪਾਲ ਸਾਹਿਬ ਨੂੰ ਮੰਗ ਪੱਤਰ ਦੇਣਾ ਹੈ ਡੀਸੀ ਦੇ ਰਾਹੀਂ। ਔਰ ਜਿਹੜਾ ਕਿ ਪਿਛਲੇ ਦਿਨੀਂ ਕੱਲ੍ਹ ਦੀ ਹੀ ਘਟਨਾ ਹੈ ਹੁਸ਼ਿਆਰਪੁਰ ਦੇ ਅੰਦਰ ਵੀ, ਜਿਹੜਾ ਕਿ ਜਿੱਥੇ ਲੋਕਾਂ ਦੇ ਕੋਲ ਰਜਿਸਟਰੀਆਂ ਵੀ ਹਨ, ਇੰਪਰੂਵਮੈਂਟ ਟਰਸਟ ਨੇ ਉੱਥੇ ਇੱਕ ਦਿਨ ਦਾ ਨੋਟਿਸ ਲਾ ਕੇ ਉਹਨਾਂ ਮਕਾਨਾਂ ਨੂੰ ਤੋੜਨ ਦਾ ਜਿਹੜਾ ਉਹ ਆਪਣੇ ਬਿਗਲ ਵਜਾਇਆ ਸੀ। ਅਸੀਂ ਬਹੁਜਨ ਸਮਾਜ ਪਾਰਟੀ ਨੇ ਉਹਨੂੰ ਜਿਹੜਾ ਕਿ ਰੋਕ ਦਿੱਤਾ ਗਿਆ ਹੈ ਔਰ ਉਹਦੇ ਲਈ ਵੀ ਅਸੀਂ ਸੜਕਾਂ ਤੇ ਉਤਰੇ ਹਾਂ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵੱਡਾ ਅੰਦੋਲਨ ਜਿਹੜਾ ਹੈ।